ਹਾਂਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਆਪਾਂ ਵੇਖਿਆ ਜੀ ਬਕਰਾ ਮੰਡੀ ਪਿੰਡ ਮੁੱਲਾਪੁਰ ਜ਼ਿਲ੍ਹਾ ਲੁਧਿਆਣਾ ਜਿਹੜੀ ਕਿ ਹਰ ਸ਼ਨੀਵਾਰ ਨੂੰ ਲੱਗਦੀ ਆ ਜਿੱਦਾਂ ਆਪ ਜੀ ਨੂੰ ਪਤਾ ਜੀ ਇਹਨਾਂ ਦਿਨਾਂ ਦੇ ਵਿੱਚ ਪੀਰਾਂ ਫਕੀਰਾਂ ਦੀਆਂ ਜਗ੍ਹਾ ਦੇ ਉੱਤੇ ਮੇਲੇ ਲੱਗਦੇ ਨੇ ਤੇ ਉਹਦੇ ਵਿੱਚ ਬੱਕਰੀਆਂ ਦਾ ਵੀ ਵਪਾਰ ਕਾਫੀ ਵੱਡੀ ਪੱਧਰ ਤੇ ਕੀਤਾ ਜਾਂਦਾ ਵਾ ਬੱਕਰੀਆਂ ਜਿਹੜੀਆਂ ਟਾਪ ਕੁਆਲਿਟੀ ਦੀਆਂ ਬੱਕਰੀਆਂ ਮੇਲੇ ਆ ਤੇ ਲੋਕ ਲੈ ਕੇ ਆਉਂਦੇ ਨੇ ਮੰਡੀਆਂ ਤੇ ਬਹੁਤ ਘੱਟ ਹੁੰਦੀਆਂ ਉਹ ਉਸ ਚੀਜ਼ਾਂ ਜਿਹੜੇ ਮੇਲਿਆਂ ਦੇ ਸ਼ੀਨ ਆ ਉਹਨਾਂ ਨੂੰ ਅਸੀਂ ਖੁਸ਼ਖਬਰੀ ਦੱਸਦੇ ਆ ਕਿ ਸਾਡੇ ਨੇੜੇ ਇੱਥੇ ਬੱਦੋਵਾਲ ਦੇ ਕੋਲੇ ਇੱਕ ਗਰਾਉਂਡ ਦੇ ਵਿੱਚ ਮੇਲਾ ਲੱਗਦਾ ਹਾ ਯਾਹਰ ਬਲੀ ਘੋੜ ਪਿੰਡ ਤੇ ਉਹ 3 ਤਰੀਕ ਦਾ ਵਾ ਵੀਰੇ ਮੇਲਾ ਹੋ 3 ਤਰੀਕ ਨੂੰ ਬੱਕਰੀਆਂ ਵੱੱਦ ਤੋਂ ਵੱੱਦ ਲੈ ਕੇ ਪਹੁੰਚਿਓ ਤੇ ਉੱਥੇ ਜਿਹੜਾ ਲੰਗਰ ਪਾਣੀ ਦਾ ਪ੍ਰਬੰਧ ਆ ਉਹ ਵੀ ਹੋਊਗਾ ਤੇ ਬੱਕਰੀਆਂ ਦੇ ਪੀਣ ਵਾਸਤੇ ਪਾਣੀ ਬੰਦਿਆਂ ਦੇ ਪੀਣ ਵਾਸਤੇ ਪਾਣੀ ਦਾ ਪ੍ਰਬੰਧ ਪੂਰਾ ਵਧੀਆ ਕੀਤਾ ਜਾਊਗਾ 3 ਤਰੀਕ ਦਸਹਿਰੇ ਤੋਂ ਦੂਜੇ ਦਿਨ 2 ਤਰੀਕ ਦਾ ਦਸਹਿਰਾ ਵਾ ਵੀਰੇ 3 ਤਰੀਕ ਨੂੰ ਮੇਲਾ ਵਾ ਬੱਕਰੀਆਂ ਦਾ ਤੇ ਜ਼ਰੂਰ ਪਹੁੰਚਿਓ ਤੇ ਸਾਰੇ ਵੀਰਾਂ ਨੂੰ ਇਹ ਬੇਨਤੀ ਆ ਕਿ 3 ਤਰੀਕ ਨੂੰ ਘਾਹੌਰ ਜਾਹਰਵਲੀ ਜਿਹੜਾ ਮੇਲਾ ਲੱਗਦਾ ਜੀ ਉਹ 3 ਤਰੀਕ ਦਾ ਵਾ ਬੱਕਰੀਆਂ ਲੈ ਕੇ ਵੱਧ ਤੋਂ ਵੱਧ ਮੇਰੇ ਵੀਰ ਪਹੁੰਚਿਓ ਲੰਗਰ ਪਾਣੀ ਦਾ ਪ੍ਰਬੰਧ ਕੀਤਾ ਜਾਊਗਾ ਨਾਲ ਹੀ ਉੱਥੇ ਪਾਣੀ ਦਾ ਪ੍ਰਬੰਧ ਹੀ ਉਹ ਬੱਕਰੀਆਂ ਦੇ ਖੜਨ ਦਾ ਪੂਰਾ ਵਧੀਆ ਪ੍ਰਬੰਧ ਬਹੁਤ ਵੱਡੀ ਗਰਾਊਂਡ ਆ ਉੱਥੇ ਕੋਈ ਵੀ ਤਕਰੀਬਨ ਕਿਸੇ ਵੀਰ ਤੋਂ ਕਰਾਇਆ ਨਹੀਂ ਲਿਆ ਜਾਂਦਾ ਹਰ ਇੱਕ ਸਾਲ ਬਿਲਕੁਲ ਫ੍ਰੀ ਖੜਨ ਦੀ ਜਗ੍ਹਾ ਹੁੰਦੀ ਆ ਬੱਕਰੀਆਂ ਵਾਲੇ ਵੀਰ ਆਇਆ ਕਰੋ ਜ਼ਰੂਰ ਜਿਹੜੇ ਸ਼ਕੀਨ ਮਨੀ ਡੇੜੇ ਕਹਿੰਦੇ ਵੀ ਅਸੀਂ ਟਾਪ ਕੁਆਲਿਟੀ ਦੀ ਬੱਕਰੀ ਲੈਣੀ ਆ ਉਹ ਜਾਰਵਲੀ ਦੇ ਮੇਲੇ ਤੇ ਜਰੂਰ ਆਇਓ ਤੇ ਤੁਹਾਨੂੰ ਜਿਹੜੀਆਂ ਬੱਕਰੀਆਂ ਆਪਾਂ ਸੋਚਦੇ ਆਂ ਮਨਾਂ ਦੇ ਵਿੱਚ ਉੱਥੇ ਆਪਾਂ ਨੂੰ ਦੇਖਣ ਨੂੰ ਮਿਲਣਗੀਆਂ ਆਪਾਂ ਖਰੀਦ ਵੀ ਸਕਦੇ ਆਂ ਤੇ ਜਿਹੜੀ ਬਰੀਡਿੰਗ ਆ ਬਰੀਡਿੰਗ ਵਾਸਤੇ ਕੰਮ ਕਰਨਾ ਜਿਹਦੇ ਸਾਡੇ ਕੋਲੇ ਸਾਡਾ ਵੀਰ ਭਪਿੰਦਰ ਸਿੰਘ ਲਾਲਾ ਜਿਹੜੇ ਚੰਡੀਗੜ੍ਹ ਤੋਂ ਆਏ ਨੇ ਇਹਨਾਂ ਨੇ ਅੱਜ ਤਕਰੀਬਨ ਇੱਕ ਗੱਡੀ ਫੁੱਲ ਭਰ ਕੇ ਬੱਕਰੀਆਂ ਦੀ ਲਿਆਂਦੀ ਇੱਥੇ ਬਰੀਡਿੰਗ ਵਾਲਿਆਂ ਦੀ ਜਿਨ੍ਹਾਂ ਨੇ ਬਰੀਡ ਪੈਦਾ ਕਰਨੀਆਂ ਚੰਗੇ ਬੱਕਰੇ ਇਹਨਾਂ ਨੇ ਅੱਜ ਵੇਚੇ ਨੇ ਕੋਸ਼ ਕਿੰਨਾਂ ਕੋਲੇ ਖੜੇ ਵੀ ਨੇ ਤੇ ਨਾਲ ਹੀ ਸਾਡੇ ਬੁੱਧੂ ਮਲੇਲੇ ਵਾਲਾ ਤੇ ਇਹਨਾਂ ਕੋਲ ਵੀ ਟੌਪ ਕੁਆਲਿਟੀ ਦੇ ਜਾਨਵਰ ਨੇ ਇਹ ਸ਼ਕੀਨ ਬੰਦੇ ਨੇ ਇਸ ਲਈ ਅਸੀਂ ਉਹਨਾਂ ਵੀਰਾਂ ਨੂੰ ਬੇਨਤੀ ਕਰਦੇ ਆ ਜਿਹੜੇ ਪੜ੍ਹੇ ਲਿਖੇ ਨੌਜਵਾਨ ਇਸ ਕਿੱਤੇ ਦੇ ਨਾਲ ਜੁੜੇ ਆ ਜਾਂ ਹੋਰ ਜੁੜਨਾ ਚਾਹੁੰਦੇ ਆ ਵੀਰੇ ਮੇਲਿਆਂ ਤੇ ਵੀ ਆਇਆ ਕਰੋ ਮੰਡੀਆਂ ਤੇ ਤਾਂ ਆਪਾਂ ਹਣੀ ਆਉਣਾ ਕਿਉਂਕਿ ਜਦੋਂ ਮੇਲਿਆਂ ਤੇ ਜਾਵਾਂਗੇ ਸਾਨੂੰ ਪਤਾ ਲੱਗਦਾ ਵੀ ਲੋਕਾਂ ਕੋਲੇ ਕਿੰਡੀ ਤਕੜੀ ਤਕੜੀ ਬਰੀਡ ਸੰਭੀ ਹੋਈ ਆ ਇਸ ਲਈ ਜਿਹੜਾ ਇਹ ਗਹਾਰ ਜ਼ਹਰਵਾਲੀ ਬੱਦੋ ਵਾਲੇ ਤੇ ਘੌਰ ਦੇ ਵਿਚਾਲੇ ਮੇਲਾ ਲੱਗਦਾ ਬਾ ਰੋਡ ਜੀਟੀ ਰੋਡ ਦੇ ਉੱਤੇ ਜਦੋਂ ਆਪਾਂ ਲੁਧਿਆਣੇ ਤੋਂ ਫਿਰੋਜ਼ਪੁਰ ਰੋਡ ਤੋਂ ਆਉਣਾ ਮੁੱਲਾ ਪਕੰਨੀ ਨੂੰ ਜਿਹੜੀ ਆਪਾਂ ਰੇਲ ਵਾਲੀ ਲਾਈਨ ਕ੍ਰੋਸ ਕਰਦੇ ਆ ਰੇਲ ਵਾਲੀ ਲਾਈਨ ਕ੍ਰੋਸ ਕਰਨ ਅਨੁਸਾਰ ਹੀ ਸੱਜੇ ਪਾਸੇ ਮੇਲਾ ਲੱਗਦਾ ਤੇ ਸਾਰੇ ਮੇਰੇ ਵੀਰ ਵੱਦ ਤੋਂ ਵੱਧ ਪਹੁੰਚੇ ਹੋ ਜੀ ਆਪੋ ਆਪਣੀਆਂ ਬੱਕਰੀਆਂ ਲੈ ਕੇ ਆਏ ਹੋ ਟਾਪ ਕੁਆਲਿਟੀ ਦੀਆਂ ਤੇ ਸਾਡੇ ਕੋਲੇ ਵਧੀਆ ਬੰਦੇ ਓਥੇ ਟਾਪ ਕੁਆਲਿਟੀ ਇਹ ਖਰੀਦਣ ਆਲੇ ਬਾਹਰੋਂ ਵੀ ਵਪਾਰੀ ਭਲਾ ਰਹੇ ਆ ਅਸੀਂ ਜਿਹੜੇ ਕਿ ਬਰੀਡਿੰਗ ਤੇ ਕੰਮ ਕਰਦੇ ਆ ਬਾਕੀ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਮੁੱਲਾਪੁਰ ਦੀ ਮੰਡੀ ਤੇ ਆਇਆ ਕਰੋ ਵੀਰੇ ਹਰ ਸ਼ਨੀਵਾਰ ਨੂੰ ਇਹ ਮੰਡੀ ਲੱਗਦੀ ਆ ਤੁਸੀਂ ਦੇਖ ਸਕਦੇ ਹੋ ਵੀ ਕਿੱਡੀ ਮੰਡੀ ਭਰੀ ਹੋਈ ਆ ਬੈਣ ਨੂੰ ਵੀ ਜਗ੍ਹਾ ਨਹੀਂ ਅੱਜ ਅਸੀਂ ਲੰਗਰ ਵਾਲੀ ਜਗ੍ਹਾ ਤੇ ਬੈਠੇ ਆ ਜਿੱਥੇ ਕਿ ਲੰਗਰ ਪੱਕਦਾ ਇੱਥੇ ਲੰਗਰ ਪਾਣੀ ਦਾ ਪੂਰਾ ਪ੍ਰਬੰਧ ਹੁੰਦਾ ਤੁਸੀਂ ਦੇਖ ਸਕਦੇ ਹੋ ਕਿ ਲੋਹਾ ਤਪਦੀਆਂ ਨੇ ਚੁਰਾ ਤਪ ਰਹੀਆਂ ਨੇ ਚਾਹ ਪਾਣੀ ਬਣ ਰਿਹਾ ਵਾ ਤੇ ਸਾਰੇ ਵੀਰਾਂ ਤੋਂ ਕੋਈ ਵੀ ਪੈਸਾ ਨਹੀਂ ਲਿਆ ਜਾਂਦਾ ਬਿਲਕੁਲ ਫ੍ਰੀ ਲੰਗਰ ਪਾਣੀ ਦੀ ਸੇਵਾ ਹੁੰਦੀ ਆ ਮੰਡੀ ਤੇ ਤੇ ਸਾਰੇ ਮੇਰੇ ਵੀਰ ਵੱਧ ਤੋਂ ਵੱਧ ਪਹੁੰਚਿਆ ਕਰੋ ਸਾਰਿਆਂ ਦਾ ਹੀ ਬਹੁਤ ਬਹੁਤ ਧੰਨਵਾਦ